ਪਿਓ ਕੇ ਕਸੀਆਂ ਤਾਂ ਹੀ ਸਹੁਰੇ ਵਸੀਆਂ ਹੈ।
ਹਾਂ, ਹੁਣ ਜਵਾਈਆਂ
ਹਾਂ।
ਕਸੀਆਂ ਕੰਮ ਚ।
ਨੂੰ ਕਸਣ ਆਉਣਾ ਕਹਿੰਦਾ ਕਹੀ ਮੰਮੀ ਕਹ ਜਵਾਈਆਂ ਨੂੰ ਕਸਣ ਆਉਣਾ ਮੈਂ, ਕੁੜੀਆਂ ਤਾਂ ਕਸੀਆਂ ਵੀ ਐ।
ਹਾਂ ਹਾਂ, ਇਹਨਾਂ ਨੂੰ ਵੀ ਕਸਣਾ ਥੋੜੇ ਵੀ ਥੋੜੇ ਜਿਹੇ ਪੂਜੇ ਢਿੱਲੇ ਕਰੇ ਵੀ।
ਹਾਂ।
ਦੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅਹ ਅਸੀਂ ਜੀ ਜਾਣਾ ਅੱਜ ਰੱਖੜੀਆਂ ਬੰਨਣ ਅਬੇ ਪਰ ਆਪਣੇ ਭਰਾ ਦੇ ਘਰੇ। ਤੇ ਕਰਨਵੀਰ ਕਹਿੰਦਾ ਕਿ ਪਹਿਲਾਂ ਮੇਰੀ ਡਿਮਾਂਡ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਡਿ- ਮੇਰੀ
ਹੁਣ ਡਿਮਾਂਡ ਕਰਨ ਵੀ ਤੂੰ ਦੱਸ ਦੇਵੇ ਤਾਂ ਚੰਗੀ ਗੱਲ ਆ।
ਮੇਰੀ ਡਿਮਾਂਡ ਆਹ ਤੀ ਜੀ, ਮੇਰੀ ਸਵੇਰੇ ਸਵੇਰੇ ਹੋ ਗਈ ਤੇ ਛਿੱਤਰ ਪਰੇਡ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਾਹਦੇ ਪਿੱਛੇ ਹੋ ਗਈ ਤੇਰੀ ਛਿੱਤਰ ਪਰੇਡ?
ਉਹ ਮੈਂ ਇਹ ਧਾਰਾਂ ਪਿੱਛੇ ਮੁੰਡਾ ਧਾਰਾਂ ਸਿੱਖਦਾ ਨਾ ਅੱਜ ਕੱਲ।
ਮੈਂ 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 ਉਹ ਉਹ ਗਾਂ ਚੋਂਦਾ ਤਾਂ ਗਾਂ ਖੜਦੀ ਨੀ, ਮੈਂ ਥੱਪੜ ਮਾਰਤੇ ਉਹਦੇ, ਠੀਕ ਹੈ, ਗਾਂ ਦੇ।
ਹਾਂ।
ਮੰਮੀ ਕਹਿੰਦੀ ਇਹਨੇ ਮਾਰਨਾ, ਮੰਮੀ ਨੇ ਡੰਡੇ ਮਾਰੇ ਮੇਰੇ, ਠੀਕ ਹੈ।
ਹਾਂ।
ਮੰਮੀ ਨੂੰ ਐ ਸੀ,
ਫਿਰ ਮੈਂ ਫਿਰ ਮਸੋਂ ਮਰਾਇਆ, ਮਸੋਂ ਮਨਾਇਆ ਮਾਸੀ ਨੇ। ਫਿਰ ਮਾਸੀ ਨੇ ਲਾਰਾ ਲਾਇਆ ਵੀ ਮੈਂ ਮੋੜ ਤੱਕ ਘੁਮਾ ਕੇ ਲੈ ਕੇ ਆਉਂਗੀ, ਚੱਲ ਪੁੱਤ।
ਸੁਣ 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 ਸੁਣ,
ਹਾਂ।
ਫਿਰ ਮੈਂ ਆ ਗਿਆ।
ਮੰਮੀ ਕਹਿੰਦੀ ਵੀ ਮੈਂ ਇਹਦੇ ਤਾਂ ਮਾਰਿਆ, ਕਹਿੰਦੀ ਵੀ ਜੇ ਮੈਂ ਇਹ ਗੈਂਦੇ ਥੱਪੜ ਮਾਰਦਾ ਤਾਂ ਜੇ ਗੈਂ ਦੇ ਉੱਪਰ ਨੂੰ ਆ ਜਾਂਦੀ, ਇੱਕ
ਹਾਂ। ਹਾਂ।
ਫਿਰ ਦੂਜੀ ਵਾਰ ਨਹੀਂ, ਚਲੋ ਇੱਕ ਇੱਕ
ਬੈਠਾ ਕੁਰਸੀ ਤੇ ਤਾਂ ਪੀੜੀ ਤੇ।
ਹਾਂ।
ਵਾਰ ਮਾਰਿਆ, ਇੱਕ ਵਾਰ ਮਾਰਿਆ, ਦੂਜੀ ਵਾਰ ਫੇਰ ਮਾਰਿਆ ਡੰਡਾ।
ਹਾਂ।
ਦੂਜੀ ਵਾਰ ਕਦੇ ਮੇਰੇ ਲੋਹੇ ਦਾ ਸੀ।
ਚੱਲ।
ਫਿਰ ਹੁਣ ਮੈਂ ਇਹਨੂੰ ਚੁੱਪ ਕਰਾਉਣ ਵਾਸਤੇ ਮੈਂ ਕਿਹਾ ਵੀ ਚੱਲ ਕੋਈ ਨਾ ਪੁੱਤ, ਚੁੱਪ ਹੋ ਨਾ, ਚੁੱਪ ਹੋ ਜਾ ਮੇਰੇ ਕਾਕੇ, ਚੁੱਪ ਹੋ ਜਾ। ਫਿਰ ਮਾੜਾ ਜਿਹਾ ਪੱਪੂ ਜੀ ਕਰੀ ਤੀ, ਐਵੇਂ ਮੈਂ ਹੀ ਗੱਭੇ ਫਸ ਗਈ।
ਹਾਂ। ਓਏ ਤੂੰ ਵੀ ਪੁੱਤ ਸਤਿ ਸ੍ਰੀ ਅਕਾਲ ਬਾਤ ਇੱਧਰ ਛਵਾਰ ਕੇ ਦੋ ਹੱਥ ਜੋੜ ਕੇ ਬੁਲਾਈ ਦਿੰਦੇ, ਅੱਖਾਂ ਪਰ ਹੱਥ ਰੱਖ ਕੇ ਥੋੜ੍ਹਾ ਬੁਲਾਈ ਦਿੰਦੀ ਹੈ।
ਇਹ ਹੁਣ ਜੀ ਹੋ ਗਈ ਦੀ ਥੋੜੀ ਦੇਰ ਪਹਿਲਾਂ।
ਇਹ ਦੋਹੇ ਜਣੇ ਜੀ ਇਹਨਾਂ ਨੂੰ ਪੀਜ਼ਾ ਆਹੀ ਪੈ ਗਿਆ ਆਪਣਾ ਸਮਾਨ ਆਰਡਰ ਕਰਨ ਦਾ ਇੱਥੇ। ਹੈਂ, ਅਜੇ ਮੈਨੂੰ ਕਹਿੰਦੇ ਤੇ ਵੀ ਖਾਣਾ ਕੁਛ ਨਹੀਂ ਤੇ
ਵਿਹਲੇ ਕਰਨਵੀਰ ਕਹਿੰਦਾ ਮੈਂ ਖਾਣਾ।
ਓਏ ਪਹਿਲਾਂ ਪਹਿਲਾਂ ਸਤਿ ਸ੍ਰੀ ਅਕਾਲ ਪਹਿਲਾਂ ਇਹਨੂੰ ਬਾਅਦ ਚ ਦੇਖਿਓ।
ਬੁਲਾ ਦੇ ਬੁਲਾ ਦੇ ਬੁਲਾ ਦੇ ਬੁਲਾ ਦੇ, ਇੱਕ ਵਾਰ ਸੱਸਕਾ ਪਾ ਦੇ।
ਉਹ ਵੀ ਤਾਂ ਰੋਂਦੀ ਦੀ ਜੇ ਲੈ ਜਾਂਦਾ ਕੋਈ ਫਿਰ ਕਿਆ ਹੁੰਦਾ।
ਜਿਆਦੇ ਹੀ ਰੋਵੇ, ਮੇਰਾ ਦਿਲ ਆਪ ਕਰੇ ਵੀ ਹਾਏ ਕਿ ਮੈਂ ਰੋਂਦੀ ਆਉਂਦੀ ਮੇਰੀ ਧੀ।
ਮੈਨੂੰ ਤਾਂ ਐ ਹੋ ਗਿਆ ਮੈਂ ਕਿ ਤਾਂ ਤੁਹਾਡੇ ਨਾਲ ਆ, ਮੈਂ ਤਾਂ ਆਪਣਾ ਇੱਥੇ ਕੁਰਸੀ 'ਤੇ ਬਹਿ ਕੇ ਕਰਨ ਬਹਿ ਗਿਆ, ਤੇਰੇ ਕੋਲ ਮੈਨੂੰ ਦਿਖੀ ਨਹੀਂ, ਮੈਂ ਤਾਂ ਤਾਂ ਦੇਖਣ ਗਿਆ ਇਹਨੂੰ ਵੀ ਕਿੱਥੇ ਹੈ। ਇਹ ਵੀ ਤਾਂ ਆਲੇ ਦੁਆਲੇ ਮੂੰਹ ਚੱਕਿਆ ਉਧਰ ਨੂੰ ਭੱਜ ਜਾਂਦੀ ਆ, ਮੂੰਹ ਚੱਕਿਆ ਉਧਰ ਨੂੰ ਭੱਜ ਜਾਂਦੀ।
ਤੂੰ ਲੱਭਦਾ ਫਿਰਦਾ ਤਾਂ ਫਿਰ ਸਾਨੂੰ ਕਿਵੇਂ ਲੱਭਦਾ ਤਾਂ, ਕੀ ਕਹਿੰਦਾ ਤਾਂ, ਮੇਰੀ ਮੰਮਾ ਕਿੱਥੇ ਆ, ਮੇਰਾ ਡੈਡੀ ਕਿੱਥੇ ਆ?
ਹੈਂ, ਆਏ ਤਾਂ ਇੱਥੇ ਹਰ ਇੱਕ ਉਹਦੇ ਚ ਕੈਮਰਾ ਲੱਗਿਆ ਵਾ, ਇਹੋ ਜਿਹੀ ਵੀ ਕੋਈ ਗੱਲ ਨਹੀਂ ਹੈਗੀ।
ਪਰ ਫਿਰ ਵੀ ਨਿਆਣਾ ਤਾਂ ਘਾਬਰ ਜਾਂਦਾ।
ਆਏ ਤਾਂ ਚੱਲ ਦਿਲ ਤਾਂ ਮੇਰਾ ਵੀ ਧੜਕਣ ਲੱਗ ਗਿਆ ਤਾਂ ਤੇਜ਼ ਤੇਜ਼।
ਲੈ ਮੇਰਾ ਲੈ ਇਹਨੂੰ ਦੇਖ ਕੇ ਇੱਕ ਵਾਰ ਤਾਂ ਦਿਲ ਉਛਲਿਆ ਵੀ ਹਾਏ ਮੇਰੀ ਧੀ ਕਿਵੇਂ ਰੋਂਦੀ ਆਉਂਦੀ ਆ, ਮੈਨੂੰ ਲੱਡੋ ਮੇਰੀ ਲੱਡੋ।
ਹਾਂ, ਕਰਨ ਦਾ ਵੀ ਮੂਡ ਗਿਆ ਤਾਂ ਮੈਂ ਕਿਹਾ ਵੀ ਦਿਖਦੀ ਨਹੀਂ।
ਇੱਕ ਵਾਰ ਇਹ ਤੁਹਾਨੂੰ ਪਤਾ ਨਹੀਂ ਆਪਾਂ ਵਿਆਹ ਗਏ ਤੇ ਰਾਜਿਆ ਭਾਈ ਇਹਨੂੰ ਚੱਕ ਕੇ ਲੈ ਕੇ ਚੱਲਿਆ ਤਾਂ
ਹਾਂ ਹਾਂ,
ਮੇਰੇ ਉਹ ਸੀਨ ਜਦੇ ਯਾਦ ਆ ਜਾਂਦਾ ਵੀ ਜੇ ਮੈਂ ਨਾ ਨੋਟ ਕਰੀ ਕੁੜੀ ਗਈ ਤੀ।
ਅਜੇ ਕਰ ਕਰਨ ਦਾ ਵੀ ਮੂੰਹ ਢਿੱਲਾ ਜਿਹਾ ਪੈ ਗਿਆ ਤਾ, ਜਾਂ ਦਿਖੀ ਨਹੀਂ ਇਹ ਵੀ ਪਤਾ ਨਹੀਂ ਕਿੱਧਰ ਆ ਕਿੱਧਰ ਨਹੀਂ।
ਹੈ ਤਾਂ ਸਾਰਿਆਂ ਦੀ ਜਾਨ ਆ ਇਹ।
ਤੇ ਸਾਰਿਆਂ ਦੀ ਜਾਨ ਆ, ਤੂੰ ਮਰ ਜਾ ਤੂੰ ਇਹੋ ਜੀ ਟਿੱਡੀ ਜੀ ਨੱਕ ਪੱਟ ਦੋ ਇਹਦਾ।
ਦਾਦੇ ਨੇ ਘਰੇ ਨਹੀਂ ਵੜਨ ਦੇਣੇ ਸੀ।
ਹਾਂ, ਅੱਗੇ ਨੂੰ ਨਹੀਂ ਆਇਆ ਜਾਣਾ ਨਾ ਦੂਰ, ਠੀਕ ਹੈ ਨਾ? ਹਾਂ, ਨਾਲ ਰਹਿਣਾ।
ਫਿੰਗਰ ਫੜ ਕੇ ਰੱਖੀ ਦਿੰਦੀ ਐ ਮੈਂ ਮੰਮਾ ਦੀ।
ਹਾਂ, ਨਾਲ ਰਹਿਣਾ। ਦੇ ਦੋ ਫੋਨ ਇਹਨੂੰ। ਚਲੋ
ਉਹ ਬਿੱਲ ਲੈ ਕੇ ਨਹੀਂ ਗਿਆ।
ਬਿੱਲ ਵੀ ਹੁਣ ਇਹ ਕਹਿੰਦੀ ਜੀ ਇੱਕ ਬਰਗਰ ਹੀ ਲੈਣਾ, ਹੁਣ ਪਤਾ ਨਹੀਂ ਕਿਆ ਪੰਜ ਸੌ ਰੁਪਈਆ ਲਾਤਾ, ਕਿਆ ਕਿਆ ਆਰਡਰ ਕਰਕੇ ਆਈ ਹੈ, ਹੁਣ ਪਤਾ ਨਹੀਂ, ਰੱਬ ਜਾਣੇ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫੇਰ। ਪਹੁੰਚ ਗਏ ਜੀ ਕਰਨ ਦੇ ਨਾਨਕਿਆਂ ਤੇ ਮਾਮੇ ਦੀ ਕਰ ਰਿਹਾ ਜੀ ਵੇਟ। ਇਹ ਕਹਿੰਦੀ ਮੈਂ ਮੰਮੀ ਦੇ ਰੱਖੜੀ ਬੰਨਣੀ ਆ, ਨਵਾਂ ਰਿਵਾਜ ਲੱਗੀ ਚਲਾਉਣ ਇਹ ਹੈਂ।
ਫਿਰ ਕੀ ਹੋ ਗਿਆ, ਮਾਵਾਂ ਦੇ ਰੱਖੜੀ ਕਿਤੇ ਬੰਨ੍ਹਦੇ ਨਹੀਂ?
ਲੋ ਇੱਧਰ।
ਮਾਵਾਂ ਵੀ ਰਕਸ਼ਾ ਕਰਦੀਆਂ ਆਪਣੀਆਂ ਧੀਆਂ ਦੀ।
ਅੱਛਾ
ਹਾਂ, ਸੁਣੀ ਗੱਲ ਮਾਮਾ
ਹਾਂ
ਟਾਈਮ ਬਾਈ ਦਾ ਬਾਅਦ ਤੇ ਠੀਕ ਨਹੀਂ ਨਹੀਂ।
ਹਾਂ,
ਮੰਮੀ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਸਿਹਤਾਂ?
ਠੀਕ ਹੈ, ਤੁਸੀਂ ਤਾਂ ਠੀਕ ਹੈ, ਮਾਂ ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਮਹਾਰਾਜ ਦੀ। ਵਾਹਿਗੁਰੂ ਸਤਿਨਾਮ, ਚੜ੍ਹਦੀ ਕਲਾ ਚ ਰੱਖੇ। ਕਰਨ ਕਿਆ ਕਰੀ ਜਾਂਦੇ ਪੁੱਤ ਤੁਸੀਂ?
ਹੜਦੇ ਨਹੀਂ ਸੁੱਬੋ ਪੰਗੇ ਲੈ ਜਾਂਦੀ। ਮੈਂ ਤਾਂ ਚਾਹੁੰਦੀ ਖੇਡਦੇ
ਲੈ ਤੇਰੇ ਵੀ ਬੰਦ, ਆਪਣੀ ਭੈਣ ਦੇ ਵੀ ਬੰਨੂ ਮੈਂ।
ਆ
ਆ
ਓਏ ਉਹਨੂੰ ਹਟ ਜਾ।
ਸੋਹਣੀ।
ਨਾ
ਹਾਂ ਹਾਂ
ਆ
ਹਾਂ,
ਇੱਕ ਆ ਸ਼ਿਕਾਰੀ ਰੱਖਿਆ ਵੀ ਸੀਰਤ ਨੇ। ਓਏ ਕਿਆ ਨਾਮ ਇਹਦਾ?
ਰੋਟੀ
ਰੌਕੀ।
ਅੱਗੇ
ਇਹਨਾਂ ਨੇ ਉਹ ਹਾਕ ਮਾਰ ਲੈਂਦੀ ਆ ਉਹਨੂੰ,
ਤੂੰ ਮੂੰਹ ਚ
ਫਿਰ ਡਰ
ਆਪ ਬੈੱਡ ਪਰ ਚੜ ਜਾਂਦੀ ਹੈ। ਹੈਂ
ਔਰ ਆਪੀ
ਨਾ ਆ ਕੇ ਆ ਕਿਹੜੀ ਸਿਟੀ ਆ? ਸਿਟੀ ਸਮਝਦਾ ਹੈ ਤੇਰੀ? ਹੈਂ ਉਹ ਆ ਵੀ ਜਿਹੜਾ ਜਾਨਵਰ ਰੱਖਿਆ ਇਹਦੇ ਵਾਸਤੇ।
ਚੱਕ ਲੈ ਜਾ। ਇਹ ਖੇਲਦੇ ਛੋਟੇ ਜਿਹੇ ਖੇਲਦਾ ਇਹ।
ਇਹ ਹੈ ਨਹੀਂ ਲੱਗਦਾ ਤਾਂ ਨਾ ਵੀ ਉਹ ਬਿੱਲੀ ਆ।
ਹਾਂ ਉਹਦਾ ਮੈਂ ਵੀ ਹੋਈ ਗਿਆ, ਮੈਂ ਕਿਹਾ ਲਾ ਓਏ ਆਖਿਆ ਕਿਆ ਹੈ? ਮੰਨੂ ਨਾ ਫੜ, ਉਹ ਜਾਨਵਰ ਨੂੰ ਫੜ ਲੈ। ਮੈਨੂੰ ਇਹ ਮੈਨੂੰ ਫੜਨ ਨੂੰ ਫਿਰੀ ਜਾਂਦਾ ਹੈ।
ਕਰਨ ਵੱਡੂ ਐਵੇਂ।
ਇਹ ਤਾਂ ਗੱਲ ਗਲਤ ਹੈ ਤੇਰੇ ਵਾਸਤੇ। ਉਹ ਪੁੱਤ
ਚਲੋ
ਚਲੋ ਲੋ ਵਾਹਿਗੁਰੂ ਦਾ ਨਾਮ।
ਮੈਨੂੰ ਤਾਂ ਲੱਗੀ ਚੱਕ।
ਗੋਦੀ ਚੱਕ ਲਓ ਚੱਲੇ ਆ।
ਮਾਮੂ ਨੂੰ ਤੂੰ ਮਿਲੀ ਤੀ ਪਹਿਲਾਂ? ਮਾਮੂ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੀ? ਹੈਂ
ਮਾਮੂ, ਸਤਿ ਸ੍ਰੀ ਅਕਾਲ।
ਹਾਂ, ਤੈਂ ਵੀ ਹੁਣੇ ਬੁਲਾਈ ਹੈ।
ਨਾ ਪਹਿਲਾਂ
ਪਹਿਲਾਂ ਪਹਿਲਾਂ ਸੁੱਤੇ ਹੀ ਪਏ ਤੇ।
ਪਹਿਲੇ ਵੀ ਬੁਲਾ ਰਹੀ ਮੈਂ, ਹੁਣ ਵੀਡੀਓ 'ਚ ਬੁਲਾ ਰਹੀ।
ਅੱਛਾ ਅੱਛਾ, ਪਹਿਲਾਂ ਬੁਲਾਤੀ ਜਾਣੀ। ਮੈਨੂੰ ਤਾਂ ਲੱਗ ਮੈਨੂੰ ਤਾਂ ਲੱਗਿਆ ਨਹੀਂ ਵੀ ਤਾਂ ਪਹਿਲਾਂ ਬੁਲਾਤੀ ਹੋਊਗੀ।
ਲੈ ਪਰਨੀ ਵੀ ਦੇ ਦੇ ਰੱਖ।
ਮੈਂ ਤਾਂ ਸਮਾਂ ਆਉਣ ਦੀ ਸੋਚ ਰਿਹਾ ਤਾਂ ਮੇਰੇ ਤਾਂ ਟਾਈਮ ਨਹੀਂ ਲੱਗ ਰਿਹਾ।
ਚੱਲ ਕੋਈ ਨਹੀਂ, ਅਸੀਂ ਆ ਗਏ।
ਪਰ ਮੈਂ ਤਾਂ ਆਉਣ ਦੀ ਸੋਚ ਰਿਹਾ ਤਾ ਜੀ।
ਚਲ ਫੇਰ ਹੁਣ ਆ ਜਿਓ, ਤੁਹਾਡੇ ਲਈ ਰਸਤਾ ਬੰਦ ਆ ਕਿਤੇ।
ਆਉਣਾ।
ਅੱਜ ਐਤਵਾਰ ਤਾਂ ਅੱਜ ਅੱਜ ਜਾਣ ਦੀ ਸਲਾਹ ਸੀ, ਅੱਜ ਸਵਾਰੀ ਆ ਗਈ।
ਹਾਂ,
ਅੱਛਾ, ਚਲ ਅਗਲਾ ਐਤਵਾਰ ਵੀ ਆ ਜਾਣਾ।
ਚੱਲ ਸਵਾਰੀ ਨਾਲ ਆ ਸਾਰੇ ਭਾਗ। ਧੰਨ ਗੁਰੂ ਨਾਨਕ। ਲੈ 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 ਲੈ, ਉਹਨੂੰ ਦੇਖ ਲਾ ਉਧਰ ਟਿੱਡੀ ਜੀ ਨੂੰ। ਤਾਂ ਮਾਮੂ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ? ਨਹੀਂ ਬੁਲਾਈ, ਦ- ਦੁਬਾਰਾ ਬੁਲਾ, ਦੁਬਾਰਾ ਬੁਲਾ ਹੁਣ, ਦੁਬਾਰਾ ਬੁਲਾ ਹੁਣ।
ਭਲਾਈ।
ਸਾਰਿਆਂ ਨੂੰ ਨਹੀਂ, ਸਾਰਿਆਂ ਨੂੰ ਨਹੀਂ, ਮਾਮੇ ਨੂੰ ਬੁਲਾਉਣੀ ਹੈ।
ਮਾਮੇ ਜੱਫੀ ਪਾ ਕੇ ਮੇਲਾ ਚੱਲ ਫਿਰ, ਸਤਿ ਸ੍ਰੀ ਅਕਾਲ ਹੀ ਬਣਾਉਣੀ ਜੇ। ਮਿਲੀ।
ਮਿਲ ਲਈ। ਹੋਰ ਕੰਮ ਕਾਰ ਕਿਵੇਂ ਚੱਲਦਾ?
ਵਧੀਆ ਹੀ ਹੈ।
ਆ ਦਾੜੀ ਝਾੜ ਲਾ ਤੇ ਬਸ, ਇਹਦਾ ਆਹੀ ਹੈ ਇਹਦਾ ਚੱਕਰ ਬਰਫੀ ਦਾ। ਇਹ ਲੈ ਤਾਂ ਆਉਂਦੇ ਸਹੀ ਹੈ, ਚੋਰ ਦੀ ਦਾੜੀ 'ਚ ਤਿਣਕਾ ਫਸ ਜਾਂਦਾ ਹੈ। ਬੰਦੇ ਨੇ ਜੇ ਨਹੀਂ ਵੀ ਮਿੱਠਾ ਖਾਧਾ ਤਾਂ ਤਾਂ ਵੀ ਪਤਾ ਲੱਗ ਜਾਂਦਾ ਵੀ ਮਿੱਠਾ ਖਾਧਾ ਹੋਇਆ।
ਹਾਂ, ਸਹੀ ਗੱਲ। ਕਰਨ ਮੂੰਹ ਕੋਈ ਨਹੀਂ ਦੇਖਦਾ ਸੀ ਕਿੱਥੋਂ ਲੈ ਕੇ ਆਇਆ।
ਹਾਂ, ਤੈਂ ਖਾਣਾ, ਤੈਂ ਖਾਣਾ ਚੱਕ ਲਾ, ਉੱਥੇ ਡੱਬਾ ਪਿਆ ਉਹਦੇ 'ਚ, ਤਾਂ ਤੂੰ ਚੱਕ ਲਾ ਪੀਸ। ਹੋ ਚਲੋ, ਮਿਲਦੇ ਜੀ ਫਿਰ। ਲੋ ਜੀ, ਰੱਖੜੀਆਂ ਲਈਆਂ ਅਸੀਂ ਬੰਨ ਤੇ ਹੁਣ ਅਸੀਂ ਜਿਹੜੇ ਆਪਣੇ ਥੋੜੇ ਬਹੁਤੇ ਦੁੱਖ ਸੁੱਖ ਕਰਨੇ ਆ ਜੀ, ਉਹ ਵੀ ਜ਼ਰੂਰੀ ਹੈ, ਠੀਕ ਹੈ ਨਾ?
ਹਾਂਜੀ, ਉਹ ਵੀ ਜ਼ਰੂਰੀ ਹੈ। ਹਾਂ,
ਚੱਲ ਐਂ ਤਾਂ ਆਫ ਕੈਮਰੇ ਵੀ ਕਰ ਸਕਦੇ ਆ, ਪਰ ਹੁਣ
ਉਹ ਆਫ ਕੈਮਰੇ 'ਚ ਵੀ ਕਰ ਲਏ ਜਿਹੜੇ ਕਰਨੇ ਵਾਲੇ ਤੇ,
ਥੋੜਾ ਜਿਹਾ ਗੱਲ ਆ ਤੁਹਾਡੀ ਸਹੀ ਹੈ, ਸਹੀ ਹੈ।
ਹਾਂ
ਜਿਹੜੇ ਗੱਲਾਂ ਬਾਤਾਂ ਕਰਨੇ ਤੇ ਅਸੀਂ ਆਫ ਕੈਮਰੇ 'ਚ ਵੀ ਕਰ ਲਈਆਂ।
ਉਹ ਵੱਖਰੀ ਗੱਲ ਹੈ, ਕੈਮਰੇ 'ਚ ਵੀ ਕਰ ਲਈ।
ਹਾਂ
ਹਾਂ, ਡੈਡੀ ਤਾਂ ਠੀਕ ਆ ਮੰਮੀ, ਬਸ ਉਹਦਾ ਨਾ ਸੋਡੀਅਮ ਘਟ ਗਿਆ ਤਾਂ ਔਰ ਸੈੱਲ।
ਹੁਣ ਠੀਕ ਹੈ ਪੁੱਤ ਤੇਰੇ ਡੈਡੀ? ਅੱਛਾ, ਕਿਆ ਗੱਲ ਹੋ ਗਈ? ਅੱਛਾ, ਇਹ ਵੀ ਬਹੁਤ ਮੁਸ਼ਕਲ ਹੈ ਨਾ ਸਾਰਾ।
ਹਾਂ ਹਾਂ, ਤੁਸੀਂ ਠੀਕ ਰਹਿੰਦੇ ਹੋ?
ਬਸ ਠੀਕ ਹੈ ਪੁੱਤ, ਪਹਿਲਾਂ ਇੱਕ ਦਿਨ ਬਹੁਤ ਬਿਮਾਰ ਹੋ ਗਈ ਸੀ, ਸਾਹ ਬਹੁਤ ਹੋ ਗਿਆ ਤਾਂ ਫਿਰ ਪਹਿਲਾਂ ਮੈਡੀਕਲ ਵਾਲੇ ਨੇ ਸਟੋਰ ਫੋਨ ਕਰਿਆ ਉਹਨੂੰ ਵਿਚਾਰੇ ਨੂੰ, ਮੈਂ ਪਤਾ ਕਹਿੰਦਾ ਆਉਂਦਾ ਆਂਟੀ ਮੈਂ ਦਸ ਮਿੰਟ ਤੱਕ।
ਹੂੰ ਹੂੰ ਹਾਂ,
ਫਿਰ ਚਾਹ ਪਾਣੀ ਪੀਤਾ, ਫਿਰ ਉਹ ਫੋਨ ਫੋਨ ਕਰ, ਫਿਰ ਉਹ ਵਿਚਾਰੀ ਜਦੇ ਲੈ ਕੇ ਗਈ ਮੈਨੂੰ।
ਅੱਖਾਂ ਦੀ ਨਿਗਾਹ ਤਾਂ ਠੀਕ ਆ ਨਾ ਦੋਹਾਂ
ਹਾਂ, ਮੈਂ ਅੱਖਾਂ ਦੀ ਨਿਗਾਹ ਤਾਂ ਪੁੱਤ ਠੀਕ ਹੈ ਮੇਰੀ, ਹੈ ਨਾ।
ਨਹੀਂ, ਜਿਹੜਾ ਤੂੰ ਪੈਰ 'ਚ ਦਿਖਾਉਂਦੀ ਸੀ ਤੇਰੇ ਪੈਰ
ਪੈਰ ਵੀ ਪੁੱਤ ਸੁੱਜੇ ਪਏ, ਆਕਸੀਜਨ ਘਟ ਗਈ ਕਹਿੰਦਾ ਤੇਰੀ ਆਂਟੀ ਬਹੁਤ ਆ ਦੇਖ।
ਉਹ ਆਕਸੀਜਨ ਪੈ- ਪੈਰ ਤਾਂ ਮੰਮੀ ਕਿਡਨੀ ਕੁਡਨੀ ਦੀ ਦਿੱਕਤਾਂ ਕਰਕੇ ਹੁੰਦਾ, ਪਾਣੀ ਪੀਆ ਕਰ ਵੱਧ।
ਜਾਂ ਨਾ ਉੱਚੇ ਰੱਖਿਆ ਕਰੋ ਜਾਂ ਪੈਨੇ ਹੁੰਨੇ ਆ।
ਮੈਂ ਤਾਂ ਨਾ ਲੱਗਦੀ ਪੁੱਤ, ਮੇਰਾ ਕੈਸਟਰੋਲ ਵੱਧਦਾ ਇਹਦਾ।
ਇਹ ਵੀ ਹੁਣ ਤੂੰ ਨਾ ਹੈਗਾ ਉਹ ਕੋਲੇਸਟ੍ਰੋਲ ਦੀ ਪ੍ਰੋਬਲਮ ਤੈਨੂੰ
ਕੈਸਟਰੋਲ ਵੱਧਦਾ ਤਾਂ ਹਾਂ, ਕੈਸਟਰੋਲ ਮੇਰਾ।
ਨਹੀਂ ਫਿਰ ਤੁਸੀਂ ਕਿਹੜਾ ਕੋਈ ਤਲਿਆ ਹੋਇਆ ਖਾਂਦੇ ਆ?
ਬਾਬਾ ਤੇਰਾ ਕੋਲੇਸਟ੍ਰੋਲ
ਕੁਛ ਨਹੀਂ ਖਾਂਦੀ, ਰੋਟੀ ਸਿੰਪਲ ਖਾਂਦੀ ਮੈਂ।
ਉਹੀ ਤਾਂ ਗੱਲ ਆ, ਉਹ ਤਾਂ ਚੋਪੜੀ ਰੋਟੀ ਖਾਂਦੇ ਨਾਲ।
ਉਹ ਉਮਰ ਦੇ- ਉਮਰ ਦੇ ਮੁਤਾਬਕ ਹੋਣ ਲੱਗ ਜਾਂਦਾ ਕਈ ਵਾਰ, ਉਮਰ ਦੇ ਮੁਤਾਬਕ ਵੀ ਜਦ ਪਹਿਲਾਂ ਥੋੜੀ ਬਹੁਤੀ।
ਹੁਣ ਤੂੰ ਮਾਲਾ ਨੂੰ ਖਾ ਦੇਣਾ।
ਮਾਨਾ ਮੇਰੇ ਉਹ ਫਿਰ ਕਹਿੰਦਾ, ਮੈਂ ਮੈਡੀਕਲ ਸਟੋਰ ਵਾਲਾ ਕਹਿੰਦਾ ਵੀ ਆਂਟੀ ਤੂੰ ਦੋ ਟਾਈਮ ਭਾਫ ਲੈ, ਦੋਨੇ ਟਾਈਮ।
ਹੂੰ,
ਕਹਿੰਦਾ ਵੀ ਇਹ ਸਾਫ਼ ਹੁੰਦੀ ਆ,
ਹਾਂ,
ਮੌਸਮ ਬਦਲਿਆ ਨਾ ਜਿਹੜਾ।
ਮੌਸਮ ਬਦਲਿਆ ਵੀ ਫੇਰ ਤਾਂ ਠੀਕ ਹੁੰਦੀ ਆਕਸੀਜਨ, ਕਹਿੰਦਾ ਤੁਹਾਡੀ ਬਹੁਤ ਘਟੀ ਹੋਈ ਹੈ।
ਉਹ ਵੀ ਤਾਂ ਅਸਥਮਾ ਤਾਂ ਤੁਸੀਂ ਪੰਪ ਤਾਂ ਲੈਂਦੇ ਆ ਉਹ।
ਪੰਪ ਜਦ ਲੋੜ ਪੈਂਦੀ ਜਾਂ ਲੈ ਲੈਣੀ ਉਹ ਤੋਂ।
ਹਾਂ, ਜਿਵੇਂ ਹੁਣ ਮੌਸਮ ਚੇਂਜ ਹੁੰਦਾ, ਇਹੋ ਜਿਹੇ ਮੌਸਮ ਚ ਲੈ ਲਿਆ।
ਹਾਂ, ਫਿਰ ਹੁਣ ਮੈਂ ਫਿਰ ਭਾਫ ਲੈਂਦੀ ਹੈਗੀ।
ਉਹ ਭਾਫ ਵਾਲਾ ਤਾਂ ਸਭ ਤੋਂ ਵਧੀਆ ਹੈ ਪੰਪ ਦਾ।
ਦਸ ਮਿੰਟ ਲੈਣੀ ਕਹਿੰਦਾ ਭਾਫ, ਦੋ ਟੀਕੇ ਪਾਉਣੇ, ਇੱਕ ਹੱਥ ਵਿੱਚ ਦੋ।
ਹਾਂ
ਤੇ ਥੋੜਾ ਜਿਹਾ ਗਲੂਕੋਸ ਪਾ
ਫਿਰ ਉਹਦੇ ਵਿੱਚ ਟੀਕੇ ਪੈਣੇ, ਉਹੀ ਹੋ ਗਿਆ।
ਗਲੂਕੋਸ ਪੈਣਾ ਥੋੜਾ ਜਿਹਾ।
ਹਾਂ,
ਕਹਿੰਦਾ ਵੀ ਦਸ ਮਿੰਟ ਦੇਖ ਕੇ ਟਾਈਮ ਫਿਰ ਪਾ ਦੂੰਗੀ।
ਨਹੀਂ, ਹੁਣ ਮਾਲਾ ਨੂੰ ਕਹਦਾ
ਆਉਂਗੀ ਪੁੱਤ ਮੈਂ ਲੱਕੜੀਆਂ ਤੋਂ।
ਆ ਜਾ ਲੈ ਲੈ ਚੱਲਦੀ ਹੁਣ।
ਨਹੀਂ ਆਉਂਗੀ ਮੈਂ ਉਹ ਪਰ ਵੀ ਨਹੀਂ ਗਈ ਮੈਂ ਲੱਕੜੀਆਂ ਨੂੰ, ਪਰ ਵੀ ਗਈ ਸੀ।
ਹਾਂ, ਉੱਥੇ ਤੇ ਤੈਨੂੰ ਅਸੀਂ ਬਣਾ ਲੈ ਜੂਗੇ।
ਬਹੁਤ ਗੁੱਸਾ ਹੋਈਆਂ, ਕਹਿੰਦੀ ਖਾਤੇ ਤਾਂ ਕੋਈ, ਕਹਿੰਦੀ ਇੰਨੀਆਂ ਮੇਰੇ ਭੂਆ, ਕਹਿੰਦੀ ਕੋਈ ਨਹੀਂ ਆਈ ਹੈਗੀ।
ਹਾਂ, ਹੋ ਜਾਂਦਾ ਹੈ।
ਹੋ ਜਾਂਦਾ, ਹੋ ਜਾਂਦਾ।
ਮੈंने ਕਿਹਾ ਕਿਉਂ ਹੈ? ਜਦੋਂ ਮੈਂ ਉੱਥੇ ਗਈ ਵੀ ਤੀ, ਜਦੋਂ ਆਪਾਂ ਇਕੱਤੀ ਤਰੀਕ ਨੂੰ ਗਏ, ਉਦੋਂ ਫੋਨ ਕਰਿਆ, ਕਹਿੰਦੀ ਭੂਆ, ਕਹਿੰਦੀ ਕੇਕ ਕੱਟਣਾ ਕੁੜੀ ਦਾ, ਤੂੰ ਆ ਜਾ।
ਹਾਂ ਹਾਂ, ਜ਼ਿਆਦਾ ਆਇਆ ਤਾਂ ਫੋਨ।
ਮੈਂ ਕਿਹਾ ਮੈਂ ਤਾਂ ਉਰੇ ਆਈ ਹੋਈ ਹਾਂ ਹੁਣ।
ਹਾਂ, ਜਦ
ਹਾਂ, ਜਾਂ ਮਾਲਾ ਤੀ ਜਾ।
ਕਹਿੰਦੀ ਹਾਂ ਹੋਰ ਹਾਂ
ਐਨਕ ਅੱਖਾਂ ਦੀ ਉਹ ਕਰਾਉਣਗੇ ਤੇ ਐਨਕ ਅੱਖ ਦਾ ਆਪਰੇਸ਼ਨ।
ਹਾਂ,
ਚੱਲ ਠੀਕ ਆ, ਰੱਖੜੀਆਂ ਤੂੰ ਕੱਲ ਰੋਡੇ ਰਹਿ ਗਏ, ਅੱਠ ਦਿਨ ਰਹਿ ਗਏ, ਆ ਜਿਓ ਹੁਣ।
ਹਾਂ ਜਦ ਮੈਂ ਉੱਥੇ ਗਈ ਹੋਈ ਤੀ। ਹਾਂ ਲੱਕੜੀਆਂ ਨਾ ਮੈਂ ਆਉਂਗੀ, ਮੈਂ ਦੋ ਮੈਂ ਛੇ ਦਿਨ ਹੁਣ ਵੀ ਲਾ ਆਈ ਹਾਂ।
ਫੋਨ ਕਰ ਦਿਓ ਸਾਨੂੰ, ਲੈ ਜੂਗੇ। ਹੁਣ ਤੁਸੀਂ ਫਿਰ ਸਾਡੇ ਕੋਲ ਤਾਂ ਮਹੀਨਾ ਲੈ ਆਏ।
ਹਾਂ
ਨਾ ਨਾ, ਮਹੀਨਾ ਮਹੀਨਾ ਕਿਆ ਪੈਂਦਾ, ਮੈਂ ਉੱਥੇ ਉਹ ਰੱਖ ਲੈਣੀ,
ਦੋ ਦੋ ਤਿੰਨ ਦਿਨ, ਦੋ ਤਿੰਨ ਦਿਨ ਮੈਂ ਹੁਣ ਲਾ ਆਉਣੀ ਹਾਂ।
ਉੱਥੇ ਹੀ ਰੱਖ ਲੈਣੀ। ਚੱਲ ਨਹੀਂ, ਉੱਥੇ ਹੀ ਰੱਖ ਲੈ।
ਉੱਥੇ ਹੀ ਰੱਖ ਲੈਣੀ।
ਛੇ ਦਿਨ, ਛੇ ਦਿਨ ਦਾ ਮੇਰੇ ਭਤੀਜੇ ਨੇ ਰੱਖ ਲਈ ਇੱਕ ਨੇ, ਕਹਿੰਦੀ ਤੂੰ ਉਰੇ ਰਹਿ।
ਤੂੰ ਸਾਡੇ ਕੋਲੇ ਰਹੀ, ਐਸ ਕਰਨੀ ਆਪਾਂ ਗੁੱਲੇ ਵੱਢਣੇ, ਨਾਲੇ ਨਾਲੇ ਥੋੜਾ ਬਹੁਤਾ ਮਾਂ ਵਾਲਾ ਰੋਬ ਵੀ ਦਿਖਾ ਦੀ, ਸਾਤੇ ਦਾ ਡਰਦੀ ਹੀ ਨਹੀਂ ਇਹ।
ਜਵਾਈਆਂ ਤੇ ਦਿਖਾਉਣਾ ਹੈ ਨਾ, ਮਾਂ ਤਾਂ ਸਾਡੀ ਆ।
ਨਾ ਪੁੱਤ ਡਰੀਆਂ ਵੀ ਆ ਜੇ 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 ਪਿਓ ਕੇ ਕਸੀਆਂ ਤਾਂ ਹੀ ਸਹੁਰੇ ਵਸੀਆਂ ਹੈ।
ਹਾਂ, ਹੁਣ ਜਵਾਈਆਂ
ਹਾਂ,
ਕਸੀਆਂ ਤਾਂ ਉਹਨਾਂ ਚ। ਹਾਂ ਹਾਂ ਆ ਇਹਨਾਂ ਨੂੰ ਕਸਣਾ ਥੋੜੇ ਵੀ ਥੋੜੇ ਪੂਜੇ ਢਿੱਲੇ ਕਰੇ ਵੀ
ਨੂੰ ਕਸਣ ਆਉਣਾ ਕਹਿੰਦਾ ਕਹੀ ਮੰਮੀ, ਕਹ ਜਵਾਈਆਂ ਨੂੰ ਕਸਣ ਆਉਣਾ ਮੈਂ, ਕੁੜੀਆਂ ਤਾਂ ਕਸੀਆਂ ਪਈਆਂ। ਹਾਂ, ਜਵਾਈ ਢਿੱਲੇ ਹੋਏ ਵੇ।
ਜਦੋਂ ਸੁੱਖੋ ਮੰਮੀ ਵੀ ਵੀਡੀਓ ਦੇਖ ਲੈਂਦੀ ਜਿਹੜਾ ਜਦੇ ਕ
ਥੋੜਾ ਥੋੜਾ ਤੁਹਾਨੂੰ ਵੀ ਚਾਹੀਦਾ ਥੋੜਾ ਥੋੜਾ ਕੁੜੀਆਂ ਦਾ।
ਹਾਂ ਹਾਂ,
ਚੱਲ ਠੀਕ ਹੈ, ਮੈਨੂੰ ਪਤਾ ਹੈ,
ਹਾਂ, ਪਤਾ ਮੰਮੀ ਨੂੰ।
ਨਹੀਂ ਉਹ ਉਹ ਵੀ ਗੱਲ ਹੈਗੀ ਨਾ।
ਇਹਦਾ ਤਸੱਲੀ ਆ ਮੈਨੂੰ ਕੁੜੀਆਂ ਦੀ।
ਇੱਕ ਗੱਲ ਹੋਰ ਵੀ ਹੈਗੀ ਹੈ ਵੀ ਉਹ ਸੁੱਖੋ ਭੈਣ ਜੀ ਕਿਤੇ ਤੇ ਕਹਿ ਦਿੰਦੀ ਵੀ ਵਿੱਕੀ ਦਾ ਇੰਜਣ ਕਰਨਾ, ਇੰਜਣ ਕਰਨਾ, ਮੰਮੀ ਹੁਣ ਇੰਜਣ ਕਰਨ ਨੂੰ ਫਿਰਦੀ ਮੇਰਾ।
ਮੰਮੀ ਨੂੰ ਕਰਾ ਦੇਣਾ ਮੈਂ।
ਔਰ ਭਾਈ ਸਾਡਾ ਭਾਜੀ ਵੀ ਠੀਕ ਹੈ?
ਹਾਂਜੀ ਹਾਂ, ਠੀਕ ਹੈ, ਠੀਕ ਹੈ, ਐਨ ਚੜ੍ਹਦੀ ਕਲਾ ਚ ਆ।
ਚਲੋ ਠੀਕ ਹੈ, ਚਾਹੀਦਾ ਭਾਈ ਵੀ ਜ਼ਰੂਰ ਚੜ੍ਹਦੀ ਕਲਾ ਚ।
ਉਹ ਆਪਣਾ ਕੰਮਕਾਰ ਕਰੀ ਜਾਂਦੇ, ਆਪੇ ਫਿੱਟ ਆ।
ਠੀਕ ਹੈ, ਉਹ ਤਾਂ ਠੀਕ ਹੈ।
ਹਾਂ, ਜੇ ਕੰਮਕਾਰ ਕਰਦੇ।
ਹਾਂ ਇਹ ਵੀ ਜ਼ਰੂਰੀ ਹੈ, ਜੇ ਕੰਮ ਛੱਡ ਦੇ ਤਾਂ ਜਮਾਂ ਹੀ ਮੇਰੇ ਕੋਲ ਰਹਿ ਜਾਂਦੇ ਹੈਗੇ।
ਹਾਂ ਹਾਂ, ਫਿਰ
ਇਹ ਹਾਂ, ਇਹ ਤਾਂ ਹੈ।
ਇਹ ਚੱਲਦਾ ਹੀ ਠੀਕ ਰਹਿੰਦਾ ਹੈ।
ਜੇ ਕਾਸੇ ਜੋਗੇ। ਹਾਂ,
ਬਸ ਸ਼ਾਮ ਨੂੰ ਉਹਨਾਂ ਨੂੰ ਪੋਤਾ ਪੋਤੀ ਚਾਹੀਦੇ ਆ। ਜੇ ਕਰਨਾ ਦਿਖਿਆ ਤਾਂ ਕਰਨ ਨੂੰ ਬੁਲਾਓ, ਸ਼ੁਭੂ ਨਹੀਂ ਦਿਖਿਆ ਤਾਂ ਸ਼ੁਭੂ ਨੂੰ ਬੁਲਾਓ।
ਹਾਂ ਠੀਕ ਹੈ, ਇਹ ਉਹਨੂੰ ਬੁਲਾਓ, ਚੱਬੇ ਸੁੱਬੂ ਨੂੰ ਬੁਲਾਓ। ਅਈਆਂ ਵੀ ਤਾਂ ਸਿਆਣਿਆਂ ਦਾ ਉਹੀ ਤਾਂ ਤੈਨੂੰ ਪਤਾ ਹੀ ਹੈ ਇਹਨਾਂ ਦੇ ਸਿਰ ਵਿਆਜ ਪੈਰਾ
ਉਹ ਹਾਂ, ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ। ਹੁਣ ਸਾਡੇ ਨਾਲ ਕਿਆ ਖੇਲਣਾ ਉਹਨਾਂ ਨੇ, ਉਹਨਾਂ ਨੇ ਜਵਾਕਾਂ ਨਾਲ ਹੀ ਖੇਲਣਾ, ਨਾਲੇ ਸਾਰੀ ਥਕਾਵਟ ਉਤਰ ਜਾਂਦੀ।
ਸਹੀ ਗੱਲ,
ਸਾਰੀ ਥਕਾਵਟ ਹੋ ਜਾਂਦੀ।
ਹਾਂ ਹਾਂ
ਮੈਂ ਕਿਹਾ ਸਾਰਾ ਥਕੇਵਾਂ ਉਤਰ ਜਾਂਦਾ ਨਿਆਣਾ ਖੇਡ ਲਵੇ ਕੋਲ, ਉਹਨਾਂ ਦਸ ਮਿੰਟ ਖੇਡ ਲਵੇ।
ਸਹੀ ਗੱਲ ਹੈ ਜੀ,
ਹਾਂ, ਸਾਰਾ ਕੁਛ ਬੰਦਾ ਸਾਰਾ ਕੁਛ ਭੁੱਲ ਜਾਂਦਾ ਆਪਣਾ ਦੁੱਖ ਦਲਿੱਦਰ।
ਠੀਕ ਇਹੀ ਜੀ ਪੁੱਤ, ਸਾਰਾ ਸਾਰਾ ਭੁੱਲ ਜਾ। ਸਹੀ ਗੱਲ ਹੈ ਪੁੱਤ,
ਨਾਲੇ ਉਹ ਕਹਾਵਤ ਵੀ ਹੈ, ਕਹਿੰਦੇ ਮੂਲ ਨਾਲੋਂ ਵਿਆਜਾ ਪਿਆਰਾ ਹੋ ਜਾਂਦਾ, ਫਿਰ ਜਵਾਕ ਪਿਆਰੇ ਹੋ ਜਾਂਦੇ ਆ।
ਸਹੀ ਗੱਲ,
ਸਾਡੇ ਨਾਲ ਤਾਂ ਉਹਨਾਂ ਨੇ ਕੋਈ ਮਤਲਬ ਦੀ ਗੱਲ ਕਰਨੀ ਹੈ ਵੀ ਹਾਂ ਜੀਰੀ ਨੂੰ ਬਿਮਾਰੀ ਪੈ ਗਈ ਭਾਈ ਸਪਰੇਅ ਕਰਾ ਦਿਓ, ਹੈਂ ਉਹ ਗੰਨਾ ਬੰਨਣੇ ਵਾਲੇ ਨਹੀਂ ਆਏ ਗੰਨਾ ਬਣਾ ਦਿਓ, ਉਹ ਆਏ ਨਹੀਂ ਹੋਇਆ, ਉਹਨਾਂ ਨੇ ਤਾਂ ਪ- ਖੇਤੀ ਦੀ ਪ੍ਰੋਬਲਮ ਦੱਸ ਦੇਣੀ ਵੀ ਆਹ ਪ੍ਰੋਬਲਮ ਉਹਦਾ ਹੱਲ ਕਰੋ, ਕਰਨਾ ਅਸੀਂ ਆ ਉਹ।
ਸਹੀ ਗੱਲ।
ਸਹੀ ਗੱਲ ਹੈ, ਸਹੀ
ਹਾਂ, ਸਿਆਣੇ ਦੀ ਦੇਖ ਰੇਖ ਆ।
ਹੂੰ
ਵਾਕਈ।
ਪਰ ਸਾਡਾ ਬਾਪੂ ਦਾ ਕੰਮ ਬਹੁਤ ਕਰਦਾ ਵੀ ਐਵੇਂ ਕਹਦੇ ਸਾਤੇ ਨਹੀਂ ਹੁੰਦਾ ਇੰਨਾ।
ਚਲ ਇਹ ਵੀ ਕੋਈ ਇਹ ਵੀ ਕੋਈ ਉਹ ਕਰਦਾ ਹੈ ਜਿਹਨੂੰ ਸਮਝ ਹੈਗੀ।
ਨਹੀਂ, ਜੇ ਪਾਪਾ ਜੀ ਨੇ ਆਪਣਾ ਸਰੀਰ ਐਨ ਕਾਇਮ ਕਰਿਆ ਹੋਇਆ,
ਹਾਂ
ਹੂੰ ਤਾਂ ਹੀ ਹੈ।
ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ ਨਾ, ਸਰੀਰ 'ਚ ਕੋਈ ਬਿਮਾਰੀ ਵੀ ਨਹੀਂ ਹੈਗੀ।
ਹਾਂ ਕਰਦੀ ਸਹੀ ਕੋਈ ਕਮੀ ਨਹੀਂ ਹੈਗੀ।
ਹਾਂ ਹਾਂ, ਇਹ ਤਾਂ
ਆਪਾਂ ਨੂੰ ਕਿੰਨੀਆਂ ਬਿਮਾਰੀਆਂ ਲੱਗੀਆਂ ਹੋਈਆਂ। ਜਾਂ ਅੱਜ ਆ ਖਾਣਾ।
ਉਹ ਤਾਂ ਅੱਗੇ ਕਰਦੇ ਤੇ ਹੱਥੀਂ ਕੰਮ, ਅਸੀਂ ਸਾਰਾ ਹੁਣ ਕਰਦੇ ਮਸ਼ੀਨੀ ਕੰਮ,
ਹਾਂ
ਆ ਗਿਆ ਸੀਰਤ ਸਿੰਘ
ਹਾਂ।
ਜੀ ਸਤਿ ਸ਼੍ਰੀ ਅਕਾਲ ਜੀ।
ਵੀ।
ਮਸ਼ੀਨੀ ਕੰਮ ਕਰਦੇ ਹੁਣ ਸਾਰਾ।
ਓ ਬੱਲੇ ਮੇਰਾ ਪੁੱਤ, ਕਿਆ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਆ ਹਾਲ ਆ? ਠੀਕ ਆ?
ਹੂੰ,
ਮਸ਼ੀਨੀ ਕੰਮ ਤਾਂ ਫਿਰ ਇੱਕ ਨਹੀਂ ਆ। ਤੈਨੂੰ ਕੱਦਾ ਲੱਭਦਾ ਦੇਖ ਕਿਕਣਾ ਲੱਗਿਆ ਛਾਲਾਂ ਮਾਰਨ।
ਦੇਖਿਆ ਦੇਖ ਦੇਖ ਨਹੀਂ ਕਰਦਾ।
ਤੈਨੂੰ ਕੱਦਾ ਕਰਨ ਦੇ ਭੁਲੇਖੇ ਤੇਰੇ ਤੈਨੂੰ ਕਰਨ ਨੂੰ ਜੱਫੀਆਂ ਪਾਈ ਜਾਂਦਾ। ਇਹ ਸੋਚੀ ਜਾਂਦਾ ਵੀ ਕਿਤੇ ਉਹੀ ਆ ਗਿਆ।
ਸਾਰੇ ਕੋਲ ਆਪਣੇ ਆਪਣੇ ਰੱਖੀ ਰੱਖ ਚਾਹੀਦੀ ਆ।
ਚੱਲ ਆਇਓ ਆ ਜਵਾਕਾਂ ਦਾ
ਚਲੋ ਸੀਰਤ ਦੇ ਬੰਨੀਏ ਰੱਖੜੀ ਹੁਣ।
ਹਾਂ
ਬੰਦ ਰੱਖੜੀ ਇਹਦੇ। ਹਾਂ, ਸੀਰਤ ਤੇ ਰੱਖੜੀ ਬੰਨੂਗੀ ਰੀਤ
ਹਾਂ, ਰੀਤ ਵੀ ਬੰਨੂਗੀ, ਮੇਰਾ ਵੀ ਭਤੀ ਭਤੀਜਾ, ਮੈਂ ਵੀ ਭਤੀਜੇ ਦਾ ਬੰਨ ਸਕਦੀ ਆ, ਜ਼ਰੂਰੀ ਹੈ
ਬੰਨੀ ਚੱਲ ਸਾਰਿਆਂ ਦੇ ਹੁਣ ਤੂੰ ਰੱਖੜੀ ਪੱਧਰ ਦੇ ਲਾਈਨ ਬੰਨੀ ਪਈ ਨੇ ਸਾਰਿਆਂ ਤੇ।
ਹਾਂ ਆਈ ਬੰਨਣੇ ਭਾਈ। ਨਾ ਚੱਲ ਹੱਕ ਵੀ ਬਣਦਾ ਪੁੱਤ, ਹੱਕ ਵੀ ਬਣਦਾ ਹੈ।
ਕਿਉਂ ਭਤੀਜਿਆਂ
ਨਾਲਾ ਹੈਗਾ
ਹਾਂ ਬੰਨ
ਦੇ ਬੰਨਣ ਜਾਂਦੇ ਹੁੰਦੇ।
ਉਹ ਪਿਆਰ ਹੈ, ਪਿਆਰ ਹੁੰਦਾ ਜਿਹੜਾ ਪਿਆਰ, ਪੈਸੇ ਦਾ ਕੋਈ ਭੁੱਖਾ ਨਹੀਂ ਹੁੰਦਾ।
ਹੁਣ ਮੈਂ ਸਾਰੇ ਭਤੀਜੇ ਦੀ ਬੰਨ ਕਹਾਣੀ ਹੈ, ਇੱਕ ਭਾਈ।
ਹਾਂ, ਵੈਸੇ ਦੀਦੀ ਨੂੰ ਮੈਂ ਤਾਂ ਜ਼ੋਰ ਲਾਇਆ ਤਾ, ਦੀਦੀ ਕਹਿੰਦੀ
ਇਹ ਕੋਈ ਨਾ ਪੁੱਤ, ਚੱਲ ਕੋਈ ਨਾ,
ਦੀਦੀ ਨੂੰ ਜ਼ੋਰ ਲਾਇਆ ਤਾਂ
ਸੁੱਖੋ ਭੈਣ ਜੀ ਨੂੰ ਵੀ ਤੂੰ ਮੇਰੇ ਨਾਲੇ ਚੱਲ, ਕਹਿੰਦੀ ਨਾ ਤੂੰ ਵੀ ਤਾਂ ਮੇਰੀ ਭੈ ਕੁੜੀ ਉਹ ਹੋਈ ਆ, ਤੂੰ ਜਾ
ਪੁੱਤ ਕੋਈ ਨਾ। ਹਾਂ ਹਾਂ ਠੀਕ ਹੈ।
ਤੂੰ ਵੀ ਮੇਰੀ ਕੁੜੀ ਹੋ ਕਿਹਾ ਮੈਂ ਤਾਂ ਕਿੱਧਰ
ਇਹਨਾਂ ਕੁੜੀ
ਵੀ ਤੂੰ ਵੀ ਤਾਂ ਉਹਨਾਂ ਦੀ ਕੁੜੀ ਓ ਆ।
ਆ ਗੱਲ ਪਤਾ ਨਹੀਂ ਕਿੱਧਰ ਤੇ ਕਿੱਧਰ ਲੈ ਗਈ।
ਇਹ ਇਹਦਾ ਮਤਲਬ ਤਾਂ ਵੀ ਤੂੰ ਵੀ ਉਹਨਾਂ ਦੀ ਕੁੜੀ ਹੋ, ਤੂੰ ਜਾਇਆ।
ਅੱਛਾ ਅੱਛਾ ਅੱਛਾ, ਉਹ ਤਾਂ ਉਹ ਤਾਂ ਹੈਗੀ ਆ, ਹੈਗੀ ਜਿਹੜਾ ਸਾਡਾ ਪਿਆਰ ਉਹ ਤਾਂ ਪਿਆਰ ਹੈਗਾ ਹੀ ਹੈ।
ਮੈਂ ਕਿਹਾ ਮੈਂ ਵੀਰਵਾਰ ਨੂੰ ਆਉਣ ਲੱਗੀ,
ਹਾਂ
ਵਾਹਿਗੁਰੂ ਇੱਕਣੀ ਰੱਖੇ।
ਵੀਰਵਾਰ ਨੂੰ ਆਉਣ ਲੱਗੀ, ਮੈਂ ਕਿਹਾ ਮੈਂ ਜਾਣਾ।
ਹਾਂ
ਮੇਰੇ ਭਤੀਜਾ ਭਤੀਜ ਬਹੂ ਕਹਿੰਦੀ ਇੱਕ ਤੇਰਾ ਭਾਈ ਹੈ ਨਾ, ਭੂਆ ਨਹੀਂ ਜਾ, ਕੁੜੀਆਂ ਨਹੀਂ ਜਾਇਆ ਕਰਦੀ ਵੀਰਵਾਰ ਨੂੰ, ਆਉਂਦੇ ਨਹੀਂ ਦਿੱਤੀ ਹੈਗੀ।
ਹਾਂ, ਜਾਂਦੇ ਨਹੀਂ ਹੁੰਦੇ।
ਹਾਂ, ਵੀਰਵਾਰ ਤਾਂ ਪਹਿਲਾਂ ਦੇ ਸਿਆਣਿਆਂ ਦੇ ਵਿਚਾਰ ਆ।
ਸ਼ੁੱਕਰਵਾਰ ਨੂੰ ਛੱਡ ਗਿਆ ਫਿਰ ਆਪੇ ਗੱਡੀ ਬੁਲਾ ਕੇ।
ਹਾਂ, ਇਹ ਸਿਆਣਿਆਂ ਦੇ ਪਹਿਲਾਂ ਤੋਂ ਹੀ ਵਿਚਾਰ ਆ।
ਹਾਂ ਹੁਣ ਨਹੀਂ ਜਾਣਾ ਭੂਆ ਕਹਿੰਦੀ।
ਹੈ ਵੀ ਸੱਚ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਸਹੀ ਗੱਲ ਆ।
ਸਹੀ ਗੱਲ ਆ, ਹਾਂ ਵਿਚਾਰ ਕਰਨੀ ਵੀ ਚਾਹੀਦੀ ਹੈ।
ਹਾਂ, ਇਹ ਸਹੀ ਆ ਜੋ ਹੈਗਾ।
ਜੋ ਰੀਤ ਵੀ ਬਣੀ ਵੀ ਉਹ ਕਰਨੀ ਵੀ ਚਾਹੀਦੀ ਹੈ।
ਸਹੀ ਗੱਲ।
ਹਾਂ, ਉਹ ਕਰਨੀ ਵੀ ਚਾਹੀਦੀ ਹੈ। ਆਪਣਾ ਕਿਆ ਜਾਂਦਾ ਤੁਸੀਂ ਗੱਲ ਤਾਂ ਹੈ ਵੀ ਜੇ ਵੀਰਵਾਰ ਉੱਥੇ ਰਹਿ ਕੇ ਸੇਵਾ ਹੋ ਗਈ, ਦੋ ਇੱਕ ਦਿਨ ਹੋਰ ਫਾਲਤੂ ਸੇਵਾ ਹੋ ਗਈ।
ਜਾਂਦਾ ਕੁਛ ਨਹੀਂ ਹੈਗਾ।
ਭੂਆ ਦੀ ਉਹਨਾਂ ਨੇ ਕਰੀ, ਭਾਈਆਂ ਨੇ ਭਾਈ ਭਾਈਣ ਦੀ ਕਰੀ।
ਭੂਆ ਕਹਿੰਦੀ ਭੂਆ, ਕਹਿੰਦੇ ਭੂਆ ਤੂੰ ਖਾਂਦੀ ਤਾਂ ਹੈ ਨਹੀਂ ਕੁਛ, ਕਿਆ ਤੈਨੂੰ ਦਈਏ, ਕਹਿੰਦੀ ਸੁੱਕੀ ਰੋਟੀ।
ਸੱਚੀ ਗੱਲ, ਮੰਮੀ ਖਾਂਦੀ ਨਹੀਂ ਕੁਛ ਵੀ।
ਮੈਂ ਕਿਹਾ ਇਹੀ ਬਹੁਤ ਹੈ ਪੁੱਤ, ਇਹੀ ਖਾਈ ਆਪਣਾ।
ਮੰਮੀ ਉੱਥੇ ਵੀ ਤਾਂ
ਉਹ ਆ ਐ ਉਮਰ 'ਚ ਪਰਹੇਜ਼ ਕਰ ਲਵੇ ਨਾ ਬੰਦਾ, ਬਹੁਤ ਵਧੀਆ ਰਹਿੰਦਾ।
ਹੂੰ ਹੋਰ
ਆਪਾਂ ਕਦ ਕਰਾਂਗੇ ਜਾ ਕੇ?
ਦਵਾਈਆਂ ਖਾਣ ਨਾਲ ਤੇ ਪਰਹੇਜ਼ ਆਪਾਂ ਆਪਾਂ ਜਦ ਗਲ ਪੈ ਜਾਣੀ ਆ ਕੇ ਕੋਈ ਤਕੜੀ ਜਿਹੀ ਬਿਮਾਰੀ, ਫੇਰ ਪਰਹੇਜ਼ ਹੋਣੀ ਆ, ਫੇਰ ਪਰਹੇਜ਼ ਹੋਣਾ ਜੇ ਬਿਮਾਰੀ।
ਦਾਲ ਜੀ ਬਣੇ ਫਿਰ ਪੈ ਜਾਣੀ ਆ। ਆਪੇ ਹੋ ਜਾ ਫਿਰ, ਆਪਣੇ ਆਪੇ ਹੋ ਜਾਣਾ।
ਉਹ ਕਹਿੰਦਾ ਜੇ ਗਲ ਪੈ ਜਾਂਦਾ ਢੋਲ ਫਿਰ ਤਾਂ ਵਜਾਉਣਾ ਹੀ ਪੈਂਦਾ।
ਬਚਾਉਣਾ ਹੀ ਪੈਂਦਾ ਇੱਕ ਦਫਾ ਹੋਰ ਸਹੀ,
ਹਾਂ ਹਾਂ ਹਾਂ, ਫੇਰ ਤਾਂ ਵਜਾਉਣਾ ਹੀ ਪੈਣਾ ਭਾਈ, ਹੋਰ ਕਿਆ ਕਰਨਾ।
ਬਚਾਉਣਾ ਹੀ ਪੈਂਦਾ ਫਿਰ ਤਾਂ।
ਇਹਦਾ ਬਚੋ, ਪਰ ਬਚਦੇ ਨਹੀਂ।
ਬਸ
ਹੁਣ ਸਾਨੂੰ ਇਹ ਵੀ ਸਮਝ ਆ ਵੀ ਅਸੀਂ ਕਿਹੜੀ ਚੀਜ਼ ਖਾਣੀ ਕਿਹੜੀ ਨਹੀਂ ਖਾਣੀ, ਅਸੀਂ ਫੇਰ ਖਾਈ ਜਾਂਦੇ ਹਾਂ।
ਹੂੰ ਖਾਣੀ ਸਹੀ ਫਿਰ ਖਾਈ ਜਾਂਦੀ।
ਠੀਕ ਹੈ, ਕੱਲ੍ਹ ਨੂੰ ਕੋਈ ਪ੍ਰੋਬਲਮ ਹੋ ਜਾਣੀ ਹੈਂ, ਇਹੋ ਜਿਹੀ ਪੁਜੀਸ਼ਨ 'ਚ ਪਹੁੰਚ ਜਾਣਾ ਸਰੀਰ ਨੇ ਵੀ ਡਾਕਟਰ ਨੇ ਕਹਿਣਾ ਵੀ ਤੂੰ ਤੂੰ ਖੁਰਾਕ ਖਾ, ਫਿਰ ਬੁਰਕੀਆਂ ਦੋ ਪਰੇ ਰਹਿ ਜਾਣਾ ਕੰਮ, ਵੀ ਦੋ ਬੁਰਕੀਆਂ ਖਾ ਹੁੰਦੀਆਂ, ਢਿੱਡ ਨਹੀਂ ਸਹਿੰਦਾ, ਅੰਦਰ ਨਹੀਂ ਸਹਿੰਦਾ, ਜੇ ਹੈ ਵੋ ਹੈ, ਹਾਂ
ਹੂੰ ਹੂੰ ਨਹੀਂ ਪਚਦੀ ਨੀ ਰੋਟੀ।
ਸਹੀ ਗੱਲ।
ਪਚਦੀ ਨਹੀਂ ਰੋਟੀ ਜਾਂ ਕੁਛ ਇਹੋ ਜਿਹੀਆਂ ਗੱਲਾਂ ਆਉਣ ਲੱਗ।
ਹਾਂ ਹੁਣ ਕੋਈ ਬਣਾਉਣ ਕਹਿੰਦੇ ਫਿਰ ਹੋਰ ਤਰ੍ਹਾਂ ਹੋਈ ਜਾਂਦਾ, ਉਹ ਖਾਓ ਹੀ ਉਨੀ ਕੁ ਜਿੰਨੀ ਕੁ ਆਪਣੀ ਪਚ ਜਾਵੇ।
ਹਾਂ ਹਾਂ,
ਹੁਣ ਮੈਂ ਸਵੇਰੇ ਰਾਤ ਨੂੰ ਰੋਟੀਆਂ ਪਕਾ ਲੈਂਦੀ ਹਾਂ, ਸਵੇਰੇ ਗਰਮ ਕਰਕੇ ਚਾਹ ਨਾਲ ਖਾ ਲੈਂਦੀ ਹਾਂ ਦੋ ਹੀ।
ਉਹ ਤਾਂ ਮਾਤਾ ਸਭ ਤੋਂ ਵਧੀਆ ਕੰਮ ਹੈ ਜਿਹੜਾ ਬਾਸੀ ਰੋਟੀ ਜਿਹੜਾ ਬੰਦਾ ਖਾਣ ਲੱਗ ਗਿਆ ਨਾ, ਉਹਦੇ ਵਰਗੀ ਰੀਸ ਨਹੀਂ ਕੋਈ ਵੀ।
ਰੋਜ਼ ਖਾ ਲਓ,
ਠੀਕ ਹੈ। ਅਤੇ ਇੱਕ ਗੱਲ ਹੋਰ ਆ, ਉਹਦੇ ਨਾਲ ਨਾ ਤਾਂ ਉਹਦੇ 'ਚ ਫੈਟ ਰਹਿੰਦੀ ਹੈ ਬਾਸੀ ਰੋਟੀ 'ਚ, ਨਾ ਸ਼ੂਗਰ ਰਹਿੰਦੀ ਹੈ, ਸਾਰਾ ਕੁਛ ਓਕੇ।
ਹਾਂ, ਕੁਛ ਨਹੀਂ, ਹਾਂ ਬਸ ਠੀਕ ਹੈ।
ਬਾਕੀ ਪਤਾ ਨਹੀਂ ਇਹ ਗੱਲਾਂ ਮੈਨੂੰ ਸੁਣਨ 'ਚ ਆ, ਮੈਂ ਕਈ ਬਹੁਤ ਫੇਸਬੁੱਕ 'ਤੇ ਵੀਡੀਓ ਦੇਖਿਆ, ਕਹਿੰਦੇ ਜਿਹੜੀ ਬਾਸੀ ਰੋਟੀ ਖਾਣੀ ਹੈ ਉਹ ਇੱਕ
ਸ਼ੂਗਰ ਵੀ ਨਹੀਂ ਹੁੰਦਾ ਉਹਦੇ ਨਾਲ।
ਹਾਂ।
ਹਾਂ ਉਹਦੇ ਨਾਲ ਸ਼ੂਗਰ ਵੀ ਨਹੀਂ ਹੁੰਦਾ। ਮੈਂ ਤਾਂ ਸਵੇਰੇ, ਮੈਂ ਵੀ ਆਪ ਸਵੇਰੇ ਸਾਝਰੇ ਜਿਹੜੀਆਂ ਦੋ ਬੋਈਏ 'ਚ ਰੋਟੀਆਂ ਹੁੰਦੀਆਂ ਉਹ ਖਾ ਕੇ ਸੈਰ ਕਰਨ ਨਿਕਲ ਜਾਣਾ, ਚਾਹੇ ਦੋ ਹੋਵੇ ਚਾਹੇ ਤਿੰਨ ਹੋਵੇ, ਬਸ ਦੋ ਵਿੱਚ ਦੇ ਚੱਕਣੀਆਂ, ਗਰਮ ਕਰਕੇ ਆਪਣਾ ਮੱਖਣੀ ਜਿਹੀ ਲਾ ਕੇ ਉੱਪਰ ਉੱਪਰ ਰੱਖਣੀ ਚਟਣੀ, ਜਦੇ ਖਿਸਕ ਜਾਣਾ।
ਹੂੰ।
ਅੱਧਾ ਘੰਟਾ ਆਪਣਾ ਇੱਕ ਇੱਕ ਘੰਟਾ ਸੈਰ ਕਰਕੇ ਆਉਣੀ।
ਗਰਮ ਮੈਂ ਤਾਂ ਵਧੀਆ ਸਮਾਂ ਤੇ ਬਹੁਤ।
ਫਿਰ
ਮੱਖਣੀ ਜ਼ਰੂਰ ਖਾਣੀ ਹੈ, ਪਰ ਕੈਸਟਰੋਲ ਚਾਹੇ ਹੋਵੇ ਸਾਡਾ, ਲੀਵਰ ਫੈਟੀ ਹੋਵੇ ਚਾਹੇ ਸਾਡਾ,
ਇੰਨੀ ਵੀ ਨਹੀਂ ਖਾਣੀ, ਉਹ ਇੰਨੀ ਨਹੀਂ ਨਾ ਖਾਣੀ, ਉਹ ਰੋਟੀ ਚੋਪੜਨੀ ਮਾਤਾ ਯਾਰ, ਕਿੰਨੀ ਕੁ ਖਾਣੀ ਹੈ।
ਮੱਖਣੀ ਨਹੀਂ ਛੱਡਣੀ ਬਸ ਅਸੀਂ।
ਫਿਰ ਨੂਨ ਮਿਰਚ ਬਰੂੜੇ ਮੈਂ ਚੰਗੀ ਵੀ ਨਹੀਂ ਲੱਗਦੀ।
ਹਾਂ
ਹੁਣ ਮੈਂ ਵੀ ਗਰਮ ਕਰਕੇ ਲੱਦੀ ਬਣਾਈ ਦੀ ਬਾਤ।
ਇਹ ਤੈਨੂੰ ਲੱਗਦਾ ਮੰਮੀ ਇਹ ਇਕੱਲੀ ਚੋਪੜ ਦੇ ਹੋਣੇ।
ਚੱਲ
ਨਾ ਨਾ ਮੈਂ ਤਾਂ ਬਈ ਖੁੱਲੀ ਜਿਹੀ ਪਾਉਂਦਾ ਮੱਖਣੀ, ਐਵੇਂ ਕਹਾਂ ਬਈ ਐਵੇਂ ਨਹੀਂ ਹੈਗਾ ਚੋਪੜਨੇ ਆਪਣੇ ਤਾਂ ਵੀ ਜਦ ਤੱਕ ਆਲੇ ਦੁਆਲੇ ਨੂੰ ਚੋਂਦੀ ਨਹੀਂ ਮੱਖਣੀ ਰੋਟੀ ਪਰ ਤੇ ਜਦ ਤੱਕ ਸਬਰ ਜਾ ਨਹੀਂ
ਹਾਂ, ਚੱਲ ਜਾ।
ਜਦ ਤੱਕ ਨਾ ਨਾ ਰੋਟੀ
ਆਉਂਦਾ।
ਸਹੀ ਗੱਲ ਹੈ।
ਤੋਂ ਤਾਂ ਛੱਡੋ, ਜਿਹੜੇ ਬੁੱਲਾਂ ਪਰ ਨੂੰ ਚੋਣੀ ਆ।
ਚੱਲ ਕੋਈ ਨੀ। ਨਿਆਣੇ ਹੈ।
ਤੇ ਇਹ ਇਹ ਮੱਖਣ ਨਹੀਂ ਖਰਾਬ ਕਰਦਾ ਹੈਗਾ, ਦੇਸੀ ਘੀ ਕਰਦਾ ਜੇ। ਦੇਸੀ ਘੀ ਕਈ ਵੈਦ ਤਾਂ ਦੇਸੀ ਘੀ ਨੂੰ ਵੀ ਬਹੁਤ ਵਧੀਆ ਮੰਨਦੇ ਆ, ਕਹਿੰਦੇ ਜਿਹਨੂੰ ਬੀ ਪੀ ਬੂਪੀ ਦੀ ਪ੍ਰੋਬਲਮ ਦੇਸੀ ਘੀ ਖਾਈ ਜਾਵੇ ਕੋਈ ਚੱਕਰ ਨਹੀਂ। ਮੈਂ ਨਾ ਜਦ ਪਿੱਛੇ ਜੇ ਬਿਮਾਰ ਹੋਇਆ ਤਾਂ ਜਦ ਮੈਂ ਬਹੁਤ ਵੈਦਾਂ ਦੀਆਂ ਵੀਡੀਓ ਲੱਗ ਗਿਆ ਤਾਂ ਦੇਖਣ, ਮੈਨੂੰ ਵੈਦਾਂ ਦੀ ਉਹ ਵੀਡੀਓ ਆਈ ਜਾਣੀ ਆ।
ਹਾਏ ਹਾਏ ਮੰਮੀ, ਇਹਨੇ ਤਾਂ ਡਿਪਰੈਸ਼ਨ 'ਚ ਚਲੇ ਜਾਣਾ ਤਾਂ।
ਆਹੋ ਦੱਸ, ਉਹਦਾ ਬਹੁਤ ਚਲੇ ਜਾਂਦਾ ਸੱਚੀ ਗੱਲ।
ਹੁਣ ਵੀ ਮੈਨੂੰ ਚੱਕਰ ਜੇ ਆਉਂਦੇ ਆ, ਲੱਗਦਾ ਵੀ ਸ਼ੂਗਰ ਆਪਾ।
ਸੋਚੀ ਜਾਂਦਾ ਮੈਂ ਤਾਂ ਕਈ ਵਾਰੀ ਐਵੇਂ ਸੋਚੀ ਜਾਂਦਾ
ਨਾ ਨਾ ਹੁਣ ਮੈਂ ਪ- ਚੌਥੇ ਪੰਜਵੇਂ 'ਚ ਚੈੱਕ ਕਰਿਆ, ਇੱਕ ਸੌ ਤੀਹ ਖਾਲੀ ਪੇਟ ਆਇਆ। ਮੈਂ ਕਿਹਾ ਚੱਲ ਉੱਦਣ ਦੇ ਮਿੱਠਾ ਜਮੀ ਬੰਦ ਕਰਤਾ।
ਚੱਲ ਠੀਕ ਹੈ, ਠੀਕ। ਹਾਂ।
ਨਹੀਂ ਮੈਂ ਲੱਗ ਗਿਆ ਤਾਂ ਮਿੱਠਾ ਮੁੱਠਾ ਖਾਣ, ਕਦੇ ਬਰਫੀ ਦਾ ਪੀਸ ਚੱਕ ਲਿਆ, ਕਦੇ ਗੁਲਾਬ ਜਾਮਣ ਚੱਕ ਲਈ।
ਨਾ ਮਿੱਠਾ ਤਾਂ ਪੁੱਤ ਖਾਏ ਨਾ ਕਰ।
ਹੈਂ, ਹੁਣ ਉਹ ਜਮੀ ਆਪਾਂ ਨੇ ਕੱਟ ਆਫ ਹੀ ਕਰਤਾ ਵੀ ਹੁਣ ਖਾਣਾ ਹੀ ਨਹੀਂ।
ਹੂੰ। ਆਪਣੇ ਠੀਕ ਚ ਸਿਹਤ ਠੀਕ ਚਾਹੀਦੀ ਹੈ, ਕਿਆ ਪਤਾ ਖਾਣੇ
ਹਾਂ ਨਾ ਮੈਂ ਇਹ ਇਹ ਸੋਚਿਆ, ਮੈਂ ਪਹਿਲਾਂ ਵੀ ਤਾਂ ਜੈਸਮੀਨ ਦੇ ਵਿਆਹ ਤੋਂ ਪਹਿਲਾਂ ਡਾਇਟਿੰਗ ਕਰੀ, ਇੱਕ ਮਹੀਨਾ ਡੇਢ ਮਹੀਨਾ ਮੈਂ ਮਿੱਠੇ ਕਿਨੇ ਨੂੰ ਝਾਕਿਆ ਵੀ ਨਹੀਂ, ਰੋਟੀ ਵੀ ਛੱਡ ਦਿੱਤੀ ਜਾਂ ਰੋਟੀ ਡੇਢ ਕੁ।
ਆਪ ਨਹੀਂ ਕਰੀ। ਪਤਾ ਨਹੀਂ ਰੋਟੀ ਫਟਾਫਟ ਖਾ
ਹੁਣ ਵੀ
ਹਾਂ
ਲੈਂਦੇ।
ਲੱਗਦੀ ਮੰਮੀ ਤੈਨੂੰ ਡਾਈਟਿੰਗ ਲੱਗਦੀ, ਕਿੱਧਰ ਵਾ ਢਿੱਡ ਕਮੀਜ਼ ਤੋਂ ਬਾਹਰ ਆਉਣੇ ਵਾਲਾ।
ਨਾ ਹੁਣ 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 ਤਾਂ ਪਹਿਲਾਂ ਇੱਕ ਗੱਲ ਹੈਗਾ ਜੋ ਮੰਮੀ ਜੋ ਨੇਚਰ 'ਚ ਹੈਗਾ ਉਹ ਨੇਚਰ 'ਚ ਰਹਿਣਾ ਹੀ ਰਹਿਣਾ।
ਮੈਂ ਤਾਂ ਨਹੀਂ, ਜ਼ਿਆਦਾ ਬਹੁਤ ਹੋ ਗਿਆ ਤਾਂ। ਸਹੀ ਗੱਲ ਹੈ।
ਹੁਣ ਮੈਂ ਚਾਹੇ ਅੱਠ ਰੋਟੀਆਂ ਖਾ ਲਵਾਂ, ਮੰਨ ਕੇ ਚਲੋ, ਚਾਹੇ ਖਾ ਲਵਾਂ ਦਸ, ਮੇਰਾ ਸਤਾਨਵੇਂ ਕਿਲੋ ਵਜਨ ਖੜਾ, ਸਤਾਨਵੇਂ ਪਰੇ ਫੇਰ ਆ ਗਿਆ ਮੁੜ ਕੇ,
ਉੱਚੀ ਹੈ।
ਹਾਂ, ਸਾਡੇ ਕਾਹਦੇ ਨਹੀਂ ਖੜਦੇ, ਸਾਡੇ ਕਾਹਤੇ ਪਾਣੀ ਨਾਲੇ ਵਧੀ ਜਾਂਦੇ ਆ।
ਉੱਥੇ ਹੀ ਖੜਾ, ਸਤਾਨਵੇਂ ਪਰੇ ਆ ਗਿਆ। ਨਹੀਂ ਮੈਂ ਤਾਂ ਮੰਨਦਾ ਨਹੀਂ, ਤੇਰਾ ਤਾਂ ਜਿੰਨਾ ਹੈਗਾ ਤਾਂ ਤੇਰਾ ਵੀ ਤਾਂ ਉਨਾ ਹੀ ਹੈ।
ਨਹੀਂ, ਮੇਰਾ ਤਾਂ ਅਠੱਤਰ ਹੋ ਗਿਆ ਭੈਣੇ, ਚੌਹੱਤਰ ਕਰਿਆ ਤਾਂ
ਚੱਲ ਕੋਈ ਨਹੀਂ, ਇੰਨਾ ਕੁ ਤਾਂ ਥੋੜ੍ਹਾ ਬਹੁਤਾ ਮੇਰਾ ਤਾਂ
ਚੱਲ ਕੋਈ ਨਾ।
ਪਾਣੀਆਂ ਲੱਗੀ ਜਾਂਦਾ ਮੰਮੀ ਸਾਨੂੰ ਤਾਂ
ਹਾਂ, ਕਿਹਨੂੰ ਤਾਂ ਦੇਸੀ ਘਿਓ ਲਾਉਂਦੇ, ਕਿਹਨੂੰ ਪਾਣੀ ਸੁੱਕੀਆਂ ਰੋਟੀਆਂ ਲੱਗੀ ਜਾਂਦੀਆਂ।
ਮੈਂ ਅੱਜ ਚੈੱਕ ਕਰਿਆ ਕਿੱਥੇ
ਉਹੀ ਲੱਗੀ ਜਾਂਦੀ ਆ ਭੈਣੇ।
ਹਾਂ ਭੈਣੇ
ਹਾਂ, ਦੇਖ, ਸਹੀ ਗੱਲ ਹੈ।
ਬੈਕ
ਚੱਲ ਕੋਈ ਨੀ। ਉਹ ਆਦਤ ਪਈ ਵੀ, ਕੋਈ ਨਾ, ਫਿਰ ਕਿਆ ਹੋ ਗਿਆ।
ਆ ਦੀਦੀ ਵਾਲੀ ਹੱਥ ਵੀ ਵੀ ਆ, ਉਹਦੇ ਪਾਸੇ ਰਹਿੰਦੀ ਆ ਸਾਰਾ ਦਿਨ।
ਆਦਤ ਪਈ ਕੋਈ ਨਾ, ਕੋਈ ਨਾ, ਕੋਈ ਨਾ, ਉਹ ਵੀ ਆਉਂਦੀ ਦੇਖ ਲੈ।
ਤਾਂ ਮੈਂ ਵੀ ਮੈਂ ਅੱਜ ਨਹੀਂ ਅੱਜ ਨਹੀਂ ਕੱਲ੍ਹ ਕਿੱਥੇ ਕਿੱਥੇ ਵਜਨ ਚੈੱਕ ਕਰਿਆ ਤਾਂ ਪਹਿਲਾਂ ਮੈਂ ਤੂੰ ਨਾਲ ਤੀ ਨਹੀਂ, ਉਹ ਮੈਂ ਮੰਡੀ 'ਚ ਫਿਰ ਸੇਬਾਂ ਵਾਲੀ ਮੰਡੀ 'ਚ ਚੈੱਕ ਕਰਿਆ ਤਾ।
ਇਹ ਅੱਜ ਕੱਲ ਮੰਮੀ ਹਿਮਾਚਲ ਚ ਵਾਸਣ ਲੱਗ ਗਿਆ ਤੇਰਾ ਜਵਾਈ।
ਅੱਛਾ।
ਆ ਜਾ ਹੁਣ ਤੂੰ।
ਕੋਈ ਨਾ।
ਨਾ ਗੱਡੀ ਭਰੀ ਨਹੀਂ ਹਜੇ ਤੱਕ। ਟਾਈਮ ਹੋ ਗਿਆ ਜੀ ਛੇ, ਸਾਢੇ ਛੇ ਹੋ ਚੱਲੇ, ਨਹੀਂ ਛੇ ਵੱਜਣੇ ਵਾਲੇ ਆ ਪੂਰੇ। ਮੇਰੀ ਮੇਰੀ ਇੱਕ ਟੈਨਸ਼ਨ,
ਇਹ ਤਾਂ ਜ਼ਿਆਦਾ ਹੈ।
ਸੱਤ।
ਸੱਤ ਵੱਜਣੇ ਵਾਲੇ ਆ, ਹਾਂ
ਹਾਂ, ਪੰਜ ਮਿੰਟ ਰਹਿ ਗਏ।
ਹਾਂ, ਮੈਂ ਤਾਂ ਕਹੀ ਵੀ,
ਸੱਤ ਵੱਜਣ ਵਾਲੇ ਆ, ਗੱਡੀ ਹਜੇ ਹਿਮਾਚਲ ਭਰੀ ਨਹੀਂ।
ਮੈਂ ਵੀ ਕਹਾ
ਮੈਂ ਦੋ ਫੋਨ ਕਰ ਲਏ ਉਹਨਾਂ ਨੂੰ,
ਵੀ ਮੇਰੀ ਘੜੀ ਘੰਟਾ ਪੂਰੀ ਆ।
ਮੈਂ ਤਾਂ ਹੀ ਕਹਿੰਦੀ, ਮੈਂ ਕਿਹਾ ਟਾਈਮ ਤਾਂ ਛੇ ਤਾਂ ਚੱਲ ਵੱਜ ਗਏ ਤੇ ਉੱਥੇ ਬ- ਬਾਹਰ ਤੇ ਸੀ ਬਾਹਰ ਤੇ ਛੇ ਵਜੇ ਵਾਲੇ ਚੱਲ।
ਮੈਂ ਮੈਨੂੰ ਮੈਂ ਉਹ ਕਹਿੰਦੇ ਵੀ ਭਰ ਜਾਣੀ ਗੱਡੀ, ਡੀਲਰ ਨਾਲ ਗੱਲ ਹੋਈ ਵੀ ਹੈ, ਪਰ ਹਜੇ ਤੱਕ ਭਰੀ ਨਹੀਂ ਹੋਈ। ਵਿਚਾਰੇ ਹਨੇਰੇ ਹੋ ਤੁਰਨੇ, ਜੇ ਛੇਤੀ ਭਰ ਜਾਂਦੀ ਗੱਡੀ ਤਾਂ ਟਾਈਮ ਨਾਲ ਨਿਕਲਿਆ ਆਉਂਦਾ ਬੰਦਾ, ਜੇ ਲੇਟ ਭਰਦੀ ਤਾਂ ਫਿਰ ਹਨੇਰੇ 'ਚ ਧੱਕੇ ਖਾਣੇ ਪੈਂਦੇ ਆ।
ਸਹੀ ਗੱਲ।
ਲੈ ਵੀ ਮੈਂ ਚਾਹ ਬਣਾਵਾਂ ਘੁੱਟ।
ਨਹੀਂ ਮੰਮੀ,
ਲੈ ਲੈ ਵੀ ਕਿੰਨਾ ਕੁਛ ਕਰ ਪੀ ਪੀ ਪੀਤੀ
ਮੈਂ ਕਿੱਥੇ ਮੈਂ ਤਾਂ ਚਾਹ ਮੈਂ ਪੀਣੀ ਓ ਨਹੀਂ।
ਸ਼ੱਕਰ ਦੀ ਦੁੱਧ ਪੀ ਲੈ।
ਨਹੀਂ ਨਹੀਂ ਮੈਂ ਨਹੀਂ ਕੁਛ ਵੀ ਪੀਣਾ ਹੁਣ, ਮੈਨੂੰ ਤਾਂ ਪਾਣੀ ਦਾ ਗਲਾਸ ਪਿਲਾ ਦੇ ਇੱਕ ਠੰਡਾ ਜਿਹਾ।
ਲੈ ਮੇਰੇ
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ ਜੀ, ਬਾਏ ਬਾਏ।
ਜੇ ਪੀਣਾ ਹੁੰਦਾ ਤੈਨੂੰ ਕਹਿ ਕੇ ਨਹੀਂ ਤਾਂ ਪੀ ਲੈਣਾ ਸੀ। ਮੈਂ ਤਾਂ ਠੰਡਾ ਪੀ ਲਿਆ, ਮੈਨੂੰ ਤਾਂ ਕਹਿ ਨਹੀਂ ਸਕਦੀ।
ਲੈ ਲੈ ਦੱਸ,
ਰੱਖੜੀਆਂ ਬੰਨ ਕੇ ਆਈ।
ਫਿਰ ਇੱਕ ਗਲਾਸ ਹੋਰ ਪੀ ਲੈ, ਇਹਦੇ ਹੁੰਦਾ
ਹਾਂ
ਇਹਦੇ ਲਾਉਂਦਾ।
ਥੋੜਾ ਕੁਛ ਵੰਡਿਆ ਬਾਈ, ਠੀਕ ਨਹੀਂ ਬਾਈ?
ਹਾਂ ਲੈ ਇਹਨੂੰ ਨਾਨੀ ਨੇ ਲਿਆਤਾ ਜੀ ਠੰਡਾ, ਇਹ ਠੰਡਾ ਪੀਣ। ਹਾਂ ਮੈਂ ਵੀ, ਤੁਸੀਂ ਵੀ, ਮੈਂ ਨਹੀਂ। ਸਤਿ ਸ੍ਰੀ ਅਕਾਲ ਬੁੱਗੇ, ਸਤਿ ਸ੍ਰੀ ਅਕਾਲ।